ਕਹਿੰਦੇ ਹਨ, ਕਮਾਨ ਦੇ ਵਿੱਚੋਂ ਨਿਕਲਿਆ ਹੋਇਆ ਤੀਰ ਅਤੇ ਮੂੰਹ ਵਿੱਚੋਂ ਬੋਲੇ ਗਏ ਸ਼ਬਦ ਕਦੇ ਦੁਬਾਰਾ ਵਾਪਸ ਨਹੀਂ ਆਉਂਦੇ। ਇਸੇ ਤਰ੍ਹਾਂ ਹੀ ਹੋਇਆ 1825 ਈਸਵੀ ਵਿੱਚ, ਜਦੋਂ ਨਿਕੋਲਸ ਰੂਸ ਦਾ ਰਾਜਾ ਬਣਿਆ ਤਾਂ ਉਸ ਸਮੇਂ ਸਾਰੇ ਪਾਸੇ ਦੰਗਿਆਂ ਦਾ ਮਾਹੌਲ ਸੀ। ਰਾਜੇ ਨੇ ਇਹਨਾਂ ਦੰਗਿਆਂ ਨੂੰ ਰੋਕਣ ਲਈ ਰਾਜੇ ਨੇ ਦੰਗੇ ਕਰਾਉਣ ਵਾਲੇ ਮੋਢੀ ਨੂੰ ਫੜ ਕੇ ਉਸ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਦਿੱਤਾ। ਜਦੋਂ ਸਿਪਾਹੀ ਉਸ ਨੂੰ ਫਾਂਸੀ ਦੇਣ ਲੱਗੇ ਤਾਂ ਅਚਾਨਕ ਹੀ ਫਾਂਸੀ ਦੇ ਫੰਦੇ ਵਾਲਾ ਰੱਸਾ ਟੁੱਟ ਗਿਆ। ਉਹਨਾਂ ਸਮਿਆਂ ਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਰੱਸਾ ਟੁੱਟਣਾ ਪਰਮਾਤਮਾ ਵੱਲੋਂ ਇੱਕ ਇਸ਼ਾਰਾ ਹੁੰਦਾ ਹੈ ਕਿ ਉਸ ਆਦਮੀ ਨੂੰ ਮਾਫ ਕੀਤਾ ਜਾਵੇ। ਜਦੋਂ ਸਿਪਾਹੀਆਂ ਨੇ ਇਹ ਸਾਰੀ ਗੱਲ ਜਾ ਕੇ ਰਾਜੇ ਨੂੰ ਦੱਸੀ ਤਾਂ ਰਾਜੇ ਨੇ ਉਸ ਨੂੰ ਮਾਫ ਕਰਨ ਦਾ ਆਦੇਸ਼ ਦਿੱਤਾ। ਪਰ ਕੋਲ ਹੀ ਬੈਠੇ ਰਾਜੇ ਦੇ ਇੱਕ ਸਲਾਹਕਾਰ ਨੇ ਪੁੱਛਿਆ ਕਿ ਜਦੋਂ ਉਹ ਇਨਸਾਨ ਧਰਤੀ ਤੇ ਡਿੱਗਿਆ ਤਾਂ ਕੀ ਉਸਦੇ ਮੂੰਹ ਚੋਂ ਕੋਈ ਸ਼ਬਦ ਨਿਕਲਿਆ? ਤਾਂ ਸਿਪਾਹੀਆਂ ਨੇ ਦੱਸਿਆ ਕਿ ਉਹ ਬੋਲਿਆ ਸੀ ਕਿ ਜਦੋਂ ਰਾਜਾ ਢੰਗ ਦੀ ਇੱਕ ਰੱਸੀ ਨਹੀਂ ਖਰੀਦ ਸਕਦਾ ਤਾਂ ਰਾਜ ਭਾਗ ਕੀ ਚਲਾਏਗਾ। ਇਹ ਸੁਣ ਕੇ ਰਾਜੇ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੀ ਤਲਵਾਰ ਲਈ ਅਤੇ ਉਸ ਦਾ ਸ਼ੀਸ਼ ਧੜ ਤੋਂ ਅਲੱਗ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੇ ਉਹ ਇਸ ਤਰ੍ਹਾਂ ਨਾ ਬੋਲਦਾ ਤਾਂ ਇਹ ਨੌਬਤ ਹੀ ਨਾ ਆਉਂਦੀ। ਇਸੇ ਲਈ ਕਿਹਾ ਗਿਆ ਹੈ ਕਿ ਪਹਿਲਾਂ ਤੋਲੋ ਫਿਰ ਬੋਲੋ। Always say less.